ਉਸ ਟੀਮ ਨੇ ਮਿੱਤਰੋ ਮੈਚ ਜਿੱਤ ਜਾਣਾ। ਪਹਿਲੀ kabaddi ਪਾਉਣ ਲਈ ਤੁਹਾਡੇ ਪਿੰਡ ਵਾਲਾ ਮੁੰਡਾ। ਲਓ ਪਹਿਲੀ kabaddi ਤੇ ਤਾੜੀਆਂ ਮਾਰਦੇ ਮੁੰਡਿਆਂ ਤੇ।
ਸ਼ਨੀ
ਕੀ ਹੋਇਆ ਜੀ? ਰੂਟਰ ਵਾਲਾ ਕਿੱਥੇ ਵੇ ਜੀ?
ਹੂਟਰ ਆ ਗਿਆ, ਆ ਗਿਆ, ਆ ਗਿਆ ਮੁੰਡਾ ਹੂਟਰ ਤੇ।
ਚੱਲਿਆ ਹੂਟਰ, ਚੱਲਿਆ ਜੀ? ਅੱਛਾ, ਕੋਈ ਗੱਲ ਨਹੀਂ, ਕੋਈ ਨਹੀਂ, ਕੱਟ ਕੇ ਲਾ।
ਰੌਂਤੇ ਦੀ ਟੀਮ ਆ ਗਈ ਹੈ ਚੜ੍ਹਦੇ ਵਾਲੀ ਸਾਈਡ ਵੀਰੇ। ਲਓ ਦੂਸਰੇ ਪਾਸੇ ਸ਼ਨੀ ਹੈ ਮੁੰਡਾ ਰੌਂਤੇ ਵਾਲਾ। ਖੇਡ ਮੈਦਾਨ ਦੇ ਵਿੱਚ ਇਸ ਸਮੇਂ ਪਹਿਲੀ ਰੇਡ, ਜਿਹੜਾ ਤੀਰ ਨਿਸ਼ਾਨੇ ਤੋਂ ਖੁੰਝੇ ਉਹ ਕਾਹਦਾ ਹਥਿਆਰ, ਉਹਦਾ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਜੇ ਵਾਰ।
ਔਰ ਸਾਡੇ ਇੱਕ ਮਿੰਟ ਜੀ,
ਸ਼ਨੀ ਦੀ ਰੇਡ ਤੇ ਪੀਟਰ ਸਿੱਧੂ ਵੱਲੋਂ 500 ਰੁਪਏ ਦਾ ਵੱਡਾ ਮਾਣ ਹੈ। ਖੇਡ ਮੈਦਾਨ ਦੇ ਵਿੱਚ ਆਓ ਜਾਂਦਾ ਮੁੰਡਾ ਸ਼ਨੀ ਰੌਂਤੇ ਵਾਲਾ, 500 ਰੁਪਈਆ ਪੀਟਰ ਸਿੱਧੂ ਸਾਡਾ ਵੀਰ ਕਹਿੰਦਾ ਵੀ ਵੱਡੇ ਮਾਣ ਹੈ।
ਔਰ ਸਾਡੇ ਐਡਵੋਕੇਟ ਸਾਹਿਬ ਨੇ ਤਿੰਨ ਰੇਡਾਂ ਤੇ 1000 ਰੁਪਏ ਲਾਤਾ ਸ਼ਨੀ ਦੇ। ਐਡਵੋਕੇਟ ਕੁਲਦੀਪ ਸਿੰਘ ਜੀ ਸਿੱਧੂ ਤੇ ਨਾਲ ਇੰਦਰਜੀਤ ਸਿੰਘ ਜੀ ਸਿੱਧੂ ਸਾਹਿਬ, ਉਹਨਾਂ ਵੱਲੋਂ ਸ਼ਨੀ ਦੀਆਂ ਤਿੰਨ ਰੇਡਾਂ ਤੇ 1000 ਰੁਪਇਆ ਮੇਰੇ ਤੇ ਕਾਲੂ ਵੀਰ ਕੋਲੇ ਪਹੁੰਚ ਚੁੱਕਾ ਏ, ਆ ਧਾਲੀਵਾਲ ਕੋਲੇ ਪਹੁੰਚ ਚੁੱਕਾ ਏ। ਲਓ ਸਾਹਮਣੇ ਵੇਖਦਾ ਵੀ ਕਮਾਲ ਕਰਦਾ ਹੈ ਮੁੰਡਾ। ਇਹ ਆ ਕਹਿੰਦੇ ਮੁਕਤਸਰੀਆ 40 ਮੁਕਤਾਂ ਦੀ ਧਰਤੀ, ਦੋਦਾ ਕੌਣੀ ਪਿੰਡ ਦੁਨੀਆ 'ਚ ਮਸ਼ਹੂਰ ਕਰਤਾ ਮੁੰਡੇ ਨੇ। ਮਾਰੋ ਤਾੜੀਆਂ ਜ਼ੋਰਦਾਰ ਮੁੰਡੇ ਨੂੰ।
ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਪਿੰਡ ਦੀ ਟੀਮ ਦਾ ਪਹਿਲਾ ਹੀ ਜੱਫਾ ਜਿਹੜਾ ਤਗੜਾ ਲੱਗ ਗਿਆ। ਖੇਡ ਮੈਦਾਨ ਦੇ ਵਿੱਚ ਚੋਟੀ ਦੀ ਟੱਕਰ ਆ ਮੇਰੇ ਵੀਰੋ।
ਚੋਟੀ ਦੀ ਟੱਕਰ ਤੇ
40 ਟੀਮਾਂ ਦੇ ਵਿੱਚੋਂ ਨਿੱਤਰ ਕੇ ਦੋਨੋਂ ਟੀਮਾਂ, ਇੱਕ ਪਾਸੇ ਰੌਂਤੇ ਪਿੰਡ ਦੀ ਟੀਮ, ਲਓ ਦੂਸਰੇ ਪਾਸੇ smalsar ਪਿੰਡ ਹੈ। ਸ਼ਨੀ ਦੀ ਅਗਲੀ ਰੇਡ, ਨਿਰਮਲ ਬਾਈ ਕਰਦੇ ਗੱਲ।
ਲਓ ਸ਼ਨੀ ਦੀ ਚੜ੍ਹਤ ਹੈ kabaddi ਦੇ ਮੈਦਾਨਾਂ ਵਿੱਚ। ਮੈਂ ਸੁਬਾਹ ਗੱਲ ਕੀਤੀ, ਮੁੰਡੇ ਨੇ 40 ਕਿਲੋ, 35 ਕਿਲੋ, 45 ਕਿਲੋ ਦੇ ਵਿੱਚ ਸਿਰੇ ਦੇ ਇਨਾਮ ਜਿੱਤੇ ਆ। ਅੱਜ kabaddi 52 ਕਿਲੋ 'ਚ ਪਿੰਡ ਦਾ ਮੇਲਾ ਜਿੱਤਣ ਦੀ ਗੱਲ ਕਰਦਾ ਮੁੰਡਾ। ਆਹ ਮੁੰਡੇ ਦੇ ਨਾਲ ਪਿਆਰ ਹੀ ਬੜਾ, ਇਕੱਠੇ ਮੈਚ ਖੇਡਦੇ, ਪਰ ਲੰਗਿਆਣੀਆਂ ਐ ਫੜ ਫੜ ਕੇ ਛੱਡ ਛੱਡ ਕੇ ਗੱਲ ਨਹੀਂ ਬਣਨੀਗੀ। ਆ ਢਾਹ ਕੇ ਹਿੱਕ ਤੇ ਬਹਿਣਾ ਪੈਣਾ ਬਗਾਨੇ ਪੁੱਤ, ਫੇਰ ਤਾੜੀਆਂ ਵੱਜਣਗੀਆਂ, ਫੇਰ ਚੀਕਾਂ ਵੱਜਣੀਆਂ, ਫੇਰ ਮੇਲੇ ਵਿੱਚ ਹਿੱਲ ਜੁਲ ਹੋਣੀ ਹੈ, ਹਿੱਲ ਜੁਲ ਕਰਨੀ ਪੈਣੀ ਹੈ। ਵੀ ਨਿਉਕੇ ਜੀਣ ਨਹੀਂ ਦਿੰਦੀ ਆਹ ਦੁਨੀਆ ਬਹੁਤੇ ਰੰਗਾਂ ਦੀ, ਤੇ ਡਰ ਤੇ ਡੇਰਾ ਰੱਖਦੀ ਟੋਲੀ ਮਸਤ ਮਲੰਗਾਂ ਦੀ। ਜੇ ਕੋਈ ਖੜ ਸੱਤ ਵਿੱਚ ਲਲਕਾਰੇ ਤਾਂ ਆਕੜ ਲਾਹੁਣੀ ਪੈਂਦੀ ਹੈ।
21 ਪਾਉਣ ਸ਼ਰੀਕ ਤਾਂ 31 ਪਾਉਣੀ ਪੈਂਦੀ ਆ।
ਆ 21 ਪਾਉਣ ਸ਼ਰੀਕ ਤਾਂ 31 ਪਾਉਣੀ ਪੈਂਦੀ ਹੈ। ਆਹ ਕਿਆਂ ਦੀ 31 ਪਾਉਣੀ ਪਊਗੀ, ਫੈਸਲਾ ਹੋਊਗਾ। ਆਹ ਮੁੰਡਾ ਲਾ ਲਾ ਕੇ ਸਿੱਟਦਾ ਕਿਤੇ ਪਾਟੀ ਰਜਾਈ ਵਾਂਗੂ। ਇੱਕ ਪਾਸੇ ਮੁੰਡਾ ਬਲਜਿੰਦਰ ਸਿੰਘ ਸਮਾਲਸਰੀ ਹੈ।
ਉਹ ਬੱਲੇ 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 ਬੱਲੇ, ਨਹੀਂ ਹੋ ਰੀਸਾਂ, ਨਹੀਂ ਹੋ ਰੀਸਾਂ ਗੱਭਰੂਆ। ਪੁਆਇੰਟ smalsar ਦੇ ਹਿੱਸੇ ਵਿੱਚ ਹੈ। ਪੀਟਰ ਸਿੱਧੂ ਨਾਲ ਸਾਡੇ ਐਡਵੋਕੇਟ ਬਾਈ ਕੁਲਦੀਪ ਸਿੰਘ ਜੀ, ਉਹਨਾਂ ਵੱਲੋਂ ਪਿੰਡ ਦੀ ਟੀਮ ਦੇ ਵੱਡੇ ਸਨਮਾਨ ਹੈ। ਧੰਨਵਾਦ ਹੈ ਵੀਰਾਂ ਦਾ ਪ੍ਰਬੰਧਕ ਕਮੇਟੀ ਵੱਲੋਂ, ਵੱਡੇ ਮਾਣ ਨੇ ਇਹਨਾਂ ਖਿਡਾਰੀਆਂ ਦੇ। ਸ਼ਨੀ ਆ ਗਿਆ ਰੌਂਤੇ ਵਾਲਾ ਮੇਰੇ ਵੀਰੋ।
ਲਓ ਰੌਂਤੇ ਵਾਲਾ ਸ਼ਨੀ ਕਹਿੰਦੇ ਫਿਰ ਵੱਧ ਚੁੱਕਿਆ ਏ।
ਇੱਧਰਲੇ ਪਾਸੇ ਲਓ smalsar ਦੇ ਤਿੰਨ ਜਾਫੀ ਤਿਆਰ। ਇਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਇੱਥੇ ਖੇਡਾਂ ਗਿੱਧੇ ਭੰਗੜੇ ਦੀ ਇੱਕ ਰੀਤ ਪੁਰਾਣੀ ਹੈ। ਆਹ ਮੁੰਡਾ ਮਨੀ ਹੈ, ਲੰਗਿਆਣੀਆਂ ਵੇਖੋ ਉਹਨੇ ਰੀਸਾਂ ਆਪਣੇ ਬਰਾੜ ਦੇ ਪਿੰਡ ਦਾ ਖੇਡ ਮੈਦਾਨ ਦੇ ਵਿੱਚ।
ਲਓ ਮੈਂ ਪਹਿਲਾਂ ਗੱਲ ਕੀਤੀ ਵੀ ਹੁਣ ਸਵਾਦ ਆਇਆ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ। ਤਾੜੀ ਮਾਰੋ ਮੁੰਡੇ ਨਾਲ ਤੇ ਜੱਫਾ ਲਾ ਕੇ ਬੱਲੇ ਬੱਲੇ ਕਰਾਈ ਆ kabaddi ਦੇ ਮੈਦਾਨ 'ਚ। ਸਵਾਦ ਫੇਰ ਆਉਂਦਾ ਜਦੋਂ ਜੱਫਾ ਬਰਾਬਰ ਬਗਾਨਾ ਪੁੱਤ ਲਾਉਂਦਾ ਹੈ। ਆਹ ਸਵਾਦ ਆਉਂਦਾ ਹੈ ਵੀ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ ਆ, ਜਾਂ ਬਣਨਾ ਹੈ ਸੁਰਮਾ, ਜਾਂ ਬਣ ਜਾਣਾ ਹੈ ਗਾਨੀ ਤੇਰੀ ਦੇ ਮਣਕੇ। ਤੇ ਅੱਜ ਤੈਨੂੰ ਟੱਕਰਾਂਗੇ ਆਹ ਸੱਜਰੇ ਸ਼ਰੀਕ ਤੇਰੇ ਬਣ ਕੇ ਨਹੀਂ, ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ।
ਲਓ ਸਾਹਮਣੇ smalsar ਦੀ ਰੇਡ।
ਹਾਂ, ਲੈ ਵੀ ਇੱਕ ਮਿੰਟ, ਜਿਹੜਾ 1000 ਰੁਪਇਆ ਲੱਗਾ ਸੀ, ਜੋ ਕਿ ਦੋ ਰੇਡਾਂ ਭੱਜਿਆ ਸ਼ਨੀ, ਤੀਜੀ ਦੀ ਜੱਫਾ ਲੱਗ ਗਿਆ ਏ। ਇਹ ਜਾਫੀ ਨੂੰ ਦਿੱਤਾ ਗਿਆ 1000 ਰੁਪਇਆ, ਇਹ ਜਾਫੀ ਨੂੰ 1000 ਰੁਪਇਆ ਸਾਡੇ ਐਡਵੋਕੇਟ ਸਾਹਿਬ ਨੇ ਪਹੁੰਚਦਾ ਕਰਤਾ ਏ। ਬਹੁਤ ਬਹੁਤ ਧੰਨਵਾਦ ਮਣੀ ਦੇ ਲਈ 1000 ਰੁਪਇਆ। ਦੋ ਨੋਟ ਆ ਗਏ ਹਰੇ ਰੰਗ ਦੇ 500 ਦੇ, ਔਰ ਪੀਰਾਂ ਦੇ ਝੰਡੇ ਵਰਗਾ ਰੰਗ ਆ, ਨੋਟਾਂ ਦਾ ਹਰਾ ਰੰਗ ਹੈ। ਇਹ ਮੋਦੀ ਨੇ ਰੰਗ ਬਦਲਤੇ, 200 ਦਾ ਨੋਟ ਕਹਿੰਦੇ ਖੱਟਾ ਰੰਗ ਕਰਤਾ ਅਕਾਲੀਆਂ ਦੇ ਝੰਡੇ ਵਰਗਾ।
ਓ ਮੁੰਡਾ ਰੌਂਤੇ ਵਾਲਾ ਸ਼ਨੀ, ਚੱਲ ਵੀ ਸ਼ਨੀ, ਮੱਥਾ ਟੇਕਿਆ ਮੁੰਡੇ ਨੇ, ਹੱਥ ਜੋੜੇ, ਲੱਗਿਆ ਰੱਬ ਨੂੰ ਫੇਰ ਧਿਆਉਣ ਲੋਕੋ, ਮਾਰੋ ਤਾੜੀਆਂ ਸ਼ੇਰ ਨੂੰ ਦਿਓ ਥਾਪੀ, ਸ਼ਨੀ ਆ ਗਿਆ kabaddi ਪਾਉਣ ਲੋਕੋ।
ਆਓ ਕਹਿੰਦੇ
ਰੌਂਤੇ ਦੀ ਟੀਮ ਦਾ ਧਾਵੀ ਹੈ ਮੇਰੇ ਵੀਰੋ। ਤਿੰਨ ਜਾਫੀ ਸਾਹਮਣੇ ਤਿਆਰ ਹੈ smalsar ਪਿੰਡ ਦੇ। ਇਧਰਲੇ ਪਾਸੇ ਵੇਖੋ kabaddi kabaddi ਕਰਦਾ ਹੋਇਆ ਗੱਭਰੂ, ਤਿੰਨਾਂ ਜਾਫੀਆਂ ਤੇ ਹੁਣ ਧਾਵਾ ਬੋਲ ਦਿੱਤਾ।
ਲਓ ਜੀ, ਲਓ ਰੌਂਤੇ ਦੀ ਟੀਮ ਲਈ।
ਆਓ ਸ਼ਨੀ ਦੀ ਰੇਡ, ਧੂੜਾਂ ਪੱਟੀ ਜਾਂਦੇ ਨੇ ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ, ਲੋਕੋ ਫੜਨੇ ਸੌਖੇ ਨਹੀਂ ਲੱਖਾ ਦੁੱਲਾ ਤੇ ਕੁਲਜੀਤਾ। ਉਹਨਾਂ ਸਟਾਰਾਂ ਦੀਆਂ ਗੱਲਾਂ। ਹਉ ਲੰਗੀਆਂ ਮਨੀ ਤੇ ਰੌਂਤੇ ਵਾਲਾ ਸ਼ਨੀ, ਦੋਨਾਂ ਦਾ ਮੁਕਾਬਲਾ, ਪਰ ਇਸ ਸਮੇਂ ਪੁਆਇੰਟ ਧਾਵੀ ਦਾ। ਅਗਲੀ ਰੇਡ ਮੈਕ ਤੇ ਨਿਰਮਲ ਲੰਗਿਆਣਾ।
ਲਓ ਗੁਲਵੰਤ ਸਿੰਘ ਜੀ ਧਾਲੀਵਾਲ ਵੀ ਮਾਣ ਕਰਦਾ ਪਿੰਡ ਦੇ ਮੁੰਡਿਆਂ ਦਾ। ਗੁਲਵੰਤ ਸਿੰਘ ਜੀ ਧਾਲੀਵਾਲ ਕਹਿੰਦੇ 500 ਰੁਪਇਆ ਮੇਰੇ ਵੱਲੋਂ ਦੇ ਦਿਓ ਰੌਂਤੇ ਦੀ ਟੀਮ ਨੂੰ। ਬਹੁਤ ਧੰਨਵਾਦ ਜੀ ਧਾਲੀਵਾਲ ਸਾਹਿਬ। ਵੀ ਧਾਲੀਵਾਲਾ ਵੇਖ ਲਿਆ ਨਤੀਜਾ ਨਿਕਲਿਆ ਆਹ ਕੀ ਜੱਟ ਦੇ ਹੰਕਾਰ ਦਾ, ਹੁਣ ਕੱਲਾ ਕੱਲਾ ਤੀਰ ਕੱਢੂ ਹਿੱਕ ਵਿੱਚ ਦੀ, ਆਹ ਵੇਖੀ ਤੂੰ ਨਿਸ਼ਾਨਾ ਯਾਰ ਦਾ। ਆਹ ਕੱਲਾ ਕੱਲਾ ਤੀਰ ਕੱਢੂ ਹਿੱਕ ਵਿੱਚ ਦੀ, ਵੇਖੀ ਤੂੰ ਨਿਸ਼ਾਨਾ ਯਾਰ ਦਾ। ਧਾਲੀਵਾਲ ਨੇ ਵੀ ਮਾਨ ਸਨਮਾਨ ਕਰਦੇ ਐ। ਉਧਰੋਂ ਕਹਿੰਦੇ ਐਡਵੋਕੇਟ ਸਾਹਿਬ ਨੇ ਭੇਜਤੇ ਨੋਟ। ਆਹ ਮੁਕਾਬਲਾ ਸਖਤ ਹੈ, ਫਾਈਨਲ ਮੈਚ ਚੱਲਦਾ ਹੈ। ਕੌਣੀ ਵਾਲਾ ਸੱਦਿਆ, ਕਸ਼ਮੀਰਾ ਵੀ ਚੋਟੀ ਦਾ ਜਾਫੀ ਹੈ। ਆਹ ਧੱਕੇ ਮਾਰ ਕੇ ਦਲਾਨੋਂ ਕੱਢਿਆ ਨਹੀਂ ਹਜੇ ਜੇਠ ਮਾਰੇ ਬੜਕਾਂ।
ਮਾਰੇ ਬੜਕਾਂ, ਧੱਕੇ ਮਾਰ ਕੇ ਦਿਲਾਨੋਂ ਕੱਢਿਆ। ਕਹਿੰਦੇ ਵੀ ਫਸਟ ਆਊਟ ਦਾ ਫੈਸਲਾ। ਨੌਜਵਾਨ ਇਧਰਲੇ ਪਾਸੇ ਭੋਡੀ ਵਾਲੇ ਸੂਬੇ ਨੇ ਜਾਫੀ ਦੇ ਹਿੱਸੇ ਵਿੱਚ ਵਿਸਲ ਮਾਰ ਦਿੱਤੀ ਹੈ। ਚੋਟੀ ਦਾ ਮੈਚ ਆ ਮੇਰੇ ਵੀਰੋ। ਜਦੋਂ ਹੋਇਆ ਫਾਈਨਲ ਮੈਚ ਤਾਂ ਹੱਥ ਦਿਖਾਏ ਪੱਪੂ ਨੇ, ਢੇਰੀਆਂ ਕੋਲੇ ਰੇਡਰ ਆ ਕੇ ਢਾਏ ਪੱਪੂ ਨੇ। ਆਓ ਦੇਖਦੇ ਰੌਂਤੇ ਵਾਲਾ ਸ਼ਨੀ ਉਧਰਲੇ ਪਾਸੇ ਫਿਰ ਲਲਕਾਰਦਾ ਹੋਇਆ ਮੇਰੇ ਵੀਰੋ। ਤਿੰਨ ਜਾਫੀ ਸਾਹਮਣੇ smalsar ਪਿੰਡ ਦੇ ਹੈ। ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪਾਈ ਹੋਈ ਰੇਡ, ਹਲਕੇ ਟੱਚ ਦੇ ਨਾਲ ਮੁੰਡਾ ਰੌਂਤੇ ਵਾਲਾ ਸ਼ਨੀ, ਸਰਜੀਤ ਫੌਜੀ ਵਰਗੇ ਮੀਤੇ ਹੋਣਾਂ ਦੇ ਔਰ ਸ਼ਨੀ ਹੋਣਾਂ ਦੇ ਵੱਡੇ ਨਾਮ ਖੇਡ kabaddi ਦੇ। ਇਧਰਲੇ ਪਾਸੇ ਆਪਾਂ ਦੇਖਾਂਗੇ ਵੀ ਇਸ ਪਿੰਡ ਦਾ kabaddi ਖੇਡ ਦੇ ਵਿੱਚ ਵੱਡਾ ਇਤਿਹਾਸ ਮੇਰੇ ਵੀਰੋ। ਸਮੇਂ-ਸਮੇਂ ਤੇ ਵੱਡੇ ਮੱਲਾਂ ਨੇ ਇਸ ਨਗਰ ਵੱਲੋਂ kabaddi ਖੇਡੀ। ਇੱਕ ਪਾਸੇ ਪਿੰਡ ਦੀ ਟੀਮ, ਲਾਓ ਦੂਸਰੇ ਪਾਸੇ smalsar. ਅਗਲੀ ਰੇਡ ਤੇ ਮੈਕ ਤੇ ਨਿਰਮਲ।
smalsar, ਲਓ ਸਮਾਲਸਰੀਆ ਬਲਜਿੰਦਰ ਸਿੰਘ kabaddi ਪਾਉਣ ਲਈ ਵਾਧਾ ਹੋਇਆ ਏ। ਰੌਂਤੇ ਪਿੰਡ ਦਾ ਨਾਮ ਕਹਿੰਦੇ kabaddi ਦੇ ਇਤਿਹਾਸ ਵਿੱਚ ਵੱਡਾ ਏ। ਸਰਜੀਤ ਸਿੰਘ ਫੌਜੀ ਹੁਣਾਂ ਨੇ ਦੁਨੀਆ ਦੇ ਵਿੱਚ ਨਾਮ ਖੱਟਿਆ ਏ ਔਰ ਕਹਿੰਦੇ ਮੀਤੇ ਦਾ ਨਾਮ ਦੁਨੀਆ ਵਿੱਚ ਰਿਹਾ kabaddi ਦੇ ਮੈਦਾਨਾਂ ਵਿੱਚ। ਅੱਜ ਕੱਲ ਇਹਨਾਂ ਮੁੰਡਿਆਂ ਦਾ ਨਾਮ ਏ। ਇੱਕ ਪਾਸੇ ਕਸ਼ਮੀਰ ਸਿੰਘ, ਕਸ਼ਮੀਰੀਆਂ ਨੇ ਖੁੱਚ ਭਰੀ ਹੋਈ ਹੈ। ਆਹ ਖੁੱਚ ਭਰ ਲਈ, ਖੁੱਚ ਭਰਨੀ ਬੜੀ ਔਖੀ ਹੁੰਦੀ ਹੈ, ਸੌਖੀ ਹੁੰਦੀ ਨਹੀਂ kabaddi ਵਿੱਚ। ਖੁੱਚ ਪੱਟਣੀ ਤੇ ਲਾਉਣੀ ਧਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਾਰੇ ਲੱਗਦੇ ਖਾ ਕੇ ਖੁਰਾਕ ਮਿੱਤਰੋ। ਅੱਜ ਕੀਤੀ ਹੋਈ ਮਿਹਨਤ ਦਾ ਮੁੱਲ ਪੈ ਜਾਊਗਾ। ਫਾਈਨਲ ਮੈਚ ਚੱਲਦਾ ਹੈ। ਅੱਜ ਦਾ ਅੰਤਮ ਪਲਾਂ ਨੂੰ ਮੇਲਾ ਸ਼ੋ ਗਿਆ ਹੈ। ਬਾਬੇ ਦੀ ਕਿਰਪਾ ਨਾਲ ਮੇਲਾ ਪੂਰਾ ਵਧੀਆ ਸੰਪੂਰਨ ਹੋਇਆ ਹੈ। ਕੱਲ ਦੇ ਦਿਨ ਦੀ ਆਪਾਂ ਅਰਦਾਸ ਕਰਾਂਗੇ ਬਾਬੇ ਨਾਨਕ ਦੇ ਚਰਨਾਂ 'ਚ, ਕੱਲ ਨੂੰ ਵੀ ਇਸੇ ਤਰ੍ਹਾਂ ਔਰ ਮੇਲਾ ਵਧੀਆ ਸਾਨੂੰ ਸ਼ੌਕ ਤੋਂ ਸਮਾਪਤ ਹੋਵੇ। ਔਰ ਆਉਣ ਵਾਲੇ ਕੱਲ ਦੇ ਵੱਡੇ ਮੱਲ ਵੱਡੀ ਓਪਨ ਦੇ ਸਿਰੇ ਦੀਆਂ ਟੀਮਾਂ ਮਿੱਤਰੋ ਕੱਲ ਨੂੰ ਪਹੁੰਚ ਰਹੀਆਂ। ਰੌਂਤੇ ਵਾਲਾ ਸ਼ਨੀ, ਲੰਗੇੜੀਆਂ ਮਨੀ, ਇਹਨਾਂ ਦੀ ਯਾਰੀ ਬੜੀ ਹੈ, ਪਰ ਅੱਜ ਕੌਡੀ ਵਿੱਚ ਭਰਾ ਨੂੰ ਭਰਾ ਢਾਉਂਦੇ ਆ। ਇੱਥੇ ਭਰਾਵਾਂ ਦੀ ਟੱਕਰ ਹੋ ਜਾਂਦੀ ਹੈ। ਹੰਝਾਂ ਦੇ ਲੱਗ ਗਿਆ ਕਿ ਧੱਕੇ ਮਾਰ ਕੇ ਦਿਲਾਂ ਨੂੰ ਕੱਢਣ ਦੀ ਕੋਸ਼ਿਸ਼ ਕਰਦਾ ਏ। ਲੰਗੇਆਣੀਆਂ ਗੱਲ ਬਣੀ ਨਹੀਂ ਵੀ ਤੇਰੀ ਮੇਰੀ ਗੱਲ ਨਾ ਬਣੇ, ਐਵੇਂ ਮਾਰਦਾ ਬੇਸ਼ਰਮਾ ਗੇੜੇ। ਵੇ ਤੇਰੀ ਮੇਰੀ ਗੱਲ ਨਾ ਬਣੇ, ਐਵੇਂ ਮਾਰਦਾ ਬੇਸ਼ਰਮਾ ਗੇੜੇ। ਗੱਲ ਬਣੀ ਨਹੀਂ, ਗੱਲ ਬਣਨੀ ਚਾਹੀਦੀ ਹੈ, ਪਟਾਕੇ ਪੈਣੇ ਚਾਹੀਦੇ। ਫਾਈਨਲ ਮੈਚ ਹੈ। ਲੈ ਵੀ ਕੌਣੀ ਵਾਲਿਆ।
ਲੈ ਵੀ ਕਸ਼ਮੀਰੀਆ, ਹੁਣ ਜੱਫਾ ਲਾ ਦੇ ਮੁੰਡਿਆ। ਉਧਰਲੇ ਪਾਸੇ ਦੇਖੋ, ਨਹੀਂ ਰੀਸਾਂ ਕਸ਼ਮੀਰਾ, ਨੌਜਵਾਨ ਫੜਿਆ ਗੁੱਟ। ਹੋ ਸਾਹਮਣੇ ਵੇਖਦੇ ਵੀ ਦੋਨੋਂ ਖਿਡਾਰੀਆਂ ਦੀ ਟੱਕਰ ਖੇਡ ਮੈਦਾਨ ਦੇ ਵਿੱਚ। ਵਾਹ ਕਸ਼ਮੀਰੀਆ, ਮੁੰਡੇ ਨੇ ਕਹਿੰਦੇ ਵੀ ਤਗੜਾ ਜੱਫਾ ਲਾ ਕੇ ਪੁਆਇੰਟ ਇੱਕ ਅੰਕ ਦਾ ਹੋਰ ਵਾਧਾ ਕਰ ਦਿੱਤਾ। ਦੋਨੋਂ ਟੀਮਾਂ ਤਕੜੀਆਂ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਝਪਟਾਂ, ਇੱਕ ਪਾਸੇ smalsar ਪਿੰਡ, ਲਓ ਦੂਸਰੇ ਪਾਸੇ ਰੌਂਤੇ ਦੀ ਪਿੰਡ ਦੀ ਟੀਮ। ਕੌਣੀ ਵਾਲਾ ਸੰਦੀਪ, ਕਿਤੇ ਦੋਦੇ ਵਾਲੇ ਦੇ ਹੋਏ ਚਰਚੇ, ਨੰਗਲ ਅੰਬੀਆਂ ਦੇ ਸੰਦੀਪ ਦਾ ਵੱਡਾ ਘਾਟਾ ਮੇਰੇ ਵੀਰੋ। ਇਧਰਲੇ ਪਾਸੇ ਆਪਾਂ ਦੇਖਾਂਗੇ ਵੀ ਆਹ ਕੌਣੀ ਵਾਲਾ ਸੰਦੀਪ ਮੁਕਤਸਰੀਆ ਮੁੰਡਾ, ਦੂਸਰੇ ਪਾਸੇ ਲੰਗੇਆਣੀਆਂ ਅਮਨ ਬਰਾੜ ਦੇ ਪਿੰਡ ਦਾ। ਆਓ ਦੇਖਦੇ ਵੀ ਨੌਜਵਾਨ ਜਾਫੀ ਕਰਦਾ ਹੋਇਆ ਕੋਸ਼ਿਸ਼, ਪਰ ਨਹੀਂ ਡੱਕ ਸਕਿਆ। ਪੁਆਇੰਟ ਜਿਹੜਾ ਧਾਵੀ ਦਾ ਹੈ। ਖੇਡ ਮੈਦਾਨ ਦੇ ਵਿੱਚ ਪੁਆਇੰਟ ਰੌਂਤੇ ਦੀ ਟੀਮ ਦੇ ਹਿੱਸੇ ਵਿੱਚ ਹੈ। ਅਗਲੀ ਰੇਡ ਨਿਰਮਲ ਕਰਦੀ ਗੱਲ ਬਾਈ।
ਲੈ ਅਗਲੀ kabaddi ਪਾਉਣ ਲਈ ਸਮਾਲਸਰੀਆ ਬਲਜਿੰਦਰ ਸਿਆਂ, ਫੜ ਤਿਆਰੀ। ਆਹ ਦੋ ਵੀਰ ਤੇਰੀ ਉਡੀਕ ਕਰਦੇ, ਕਹਿੰਦੇ ਆ ਜਾ ਦਿੰਨੇ ਬਾਜਰਾ ਮਲ ਕੇ, ਮਾਸੀ ਦਾ ਪੁੱਤਾ, ਦਿੰਦੇ ਆ ਬਾਜਰਾ ਮਲ ਕੇ। ਆਹ ਸ਼ਾਮਾਂ ਢਲੀਆਂ, ਚੜ੍ਹਦੇ ਸੂਰਜ ਦੀ kabaddi ਦਾ ਆਨੰਦ ਮਾਣਿਆ ਮਿੱਤਰੋ, ਵੀ ਚੜ੍ਹਦੇ ਸੂਰਜ ਨੂੰ ਹੁੰਦੀਆਂ ਸਲਾਮਾਂ ਤੇ ਡਿੱਗਦੇ ਨੂੰ ਕੌਣ ਪੁੱਛਦਾ। ਆਹ ਚੜ੍ਹਦੇ ਸੂਰਜ ਨੂੰ ਹੁੰਦੀਆਂ ਸਲਾਮਾਂ, ਡਿੱਗਦੇ ਨੂੰ ਕੌਣ ਪੁੱਛਦਾ। ਸ਼ਾਮਾਂ ਢਲੀਆਂ ਹੋਈਆਂ ਏ, ਐਨ ਕੌਣੀ ਵਾਲਾ ਗੋਦੀ ਚੁੱਕਦਾ ਵੀ ਚੱਕ ਲਾ ਭਾਈ ਜੀ ਮੁੰਡਾ ਤੇਰੇ ਵੱਲੀ ਝਾਕਦਾ। ਕਹਿੰਦੇ ਚੱਕ ਲਾ ਭਾਈ ਜੀ ਮੁੰਡਾ ਤੇਰੇ ਵੱਲੀ ਝਾਕਦਾ, ਉਹ ਤਾਏ ਕੋਲੇ ਜਾਣਾ ਪੱਪੂ ਵਾਰ-ਵਾਰ ਆਖਦਾ। ਚੱਕ ਲਾ ਭਾਈ ਜੀ ਮੁੰਡਾ ਤੇਰੇ ਵੱਲੀ ਝਾਕਦਾ, ਤਾਏ ਕੋਲੇ ਜਾਣਾ ਪੱਪੂ ਵਾਰ-ਵਾਰ ਆਖਦਾ। ਗੋਦੀ ਚੱਕਣ ਵਾਲੀ ਗੱਲ ਕੀਤੀ ਹੈ। ਲਓ ਸ਼ਨੀ ਦੀ kabaddi ਤੇ ਬੇਅੰਤ ਗੱਲ ਕਰਦਾ
ਆਓ ਸ਼ਨੀ ਰੌਂਤੇ ਵਾਲਾ ਮੇਰੇ ਵੀਰੋ, ਇਧਰਲੇ ਪਾਸੇ ਦੇਖੋ, ਖੇਡ kabaddi ਫੁਰਤੀ ਦੀ, ਕੰਮ ਭਿੜਨਾ ਝੋਟੇ ਦਾ, ਕੀ ਦਾਰੇ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਅੱਜ ਮੇਲੀ ਬਣ ਕੇ ਦੇਖ, ਮੇਲੀ ਆ ਮੇਲਾ ਯਾਰਾਂ ਦਾ। ਹੋ ਮੇਲਾ ਚੋਟੀ ਦਾ, ਰੌਂਤੇ ਦੀ ਧਰਤੀ। ਇਸ ਸਮੇਂ ਪੁਆਇੰਟ ਸ਼ਨੀ ਨੇ ਰੌਂਤੇ ਦੇ ਹਿੱਸੇ ਵਿੱਚ।
ਲਓ ਸ਼ਨੀ ਨੇ ਕਹਿੰਦੇ ਅੰਕ ਰੌਂਤੇ ਦੀ ਟੀਮ ਦੇ ਹਿੱਸੇ ਜੋੜਤਾ। ਮੁੰਡੇ ਦੇ ਡੌਲੇ ਤੇ ਤਵੀਤ ਬੰਨ੍ਹਿਆ ਹੋਇਆ ਏ। ਇਹ ਵੀ ਕਿਸੇ ਬਾਬੇ ਦੀ ਚੌਂਕੀ ਭਰਦਾ ਹੋਊਗਾ ਮੰਗਲਵਾਰ ਜਾਂ ਵੀਰਵਾਰ। ਅੱਜ ਕੱਲ ਮੁੰਡੇ ਬਾਈ ਮੰਦਰ ਸਿਆਂ ਗਿੱਟਿਆਂ ਤੇ ਕਾਲੇ ਧਾਗੇ ਬੰਨ੍ਹਦੇ ਐ, ਕੋਈ ਡੌਲੇ ਤੇ ਬੰਨ੍ਹਦਾ, ਕੋਈ ਗਲ 'ਚ ਧਾਗਾ ਬੰਨ੍ਹਦਾ। ਆਹ ਕਹਿੰਦੇ ਧਾਗਿਆਂ ਨਾਲ ਗੱਲ ਨਹੀਂ ਬਣਨੀ, ਇਕੱਲੇ ਬਾਬੇ ਤਵੀਤਾਂ ਤੇ ਨਾ ਰਹੋ ਤੇ ਮਾੜੀ ਮੋਟ ਮਿਹਨਤ ਕਰੋ। ਮਿਹਨਤਾਂ ਦੀ ਲੋੜ ਆ। ਚਲੋ ਮੰਨਦਾ ਵੀ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਵੀ ਲੈਣਾ ਹੁੰਦਾ ਏ। ਗੁੱਸਾ ਨਾ ਕਰੋ ਜੋ ਗੱਲ ਕਈ ਵਾਰੀ ਕਿਸੇ ਢੁਕਦੀ ਹੁੰਦੀ ਹੈ ਵੀ ਜਿਉਂਦੇ ਮਾਪਿਆਂ ਨੂੰ ਪਾਣੀ ਨਹੀਂ ਪੁੱਛਿਆ, ਆਹ ਦੁੱਧ ਬਾਹਮਣਾਂ ਮੂਹਰੇ ਕਿਉਂ ਧਰੀ ਜਾਂਦਾ, ਪਾਠ ਪੜ੍ਹਦੇ ਤੇ ਸੁਣਦੇ ਨੂੰ ਨੀਂਦ ਆਉਂਦੀ, ਉਹ ਚੌਂਕੀ ਬੂਬਰੇ ਸਾਧ ਦੀ ਭਰੀ ਜਾਂਦਾ। ਰੌਲਾ ਘਰ ਦਾ ਸੀ ਘਰੇ ਨਿਬੇੜ ਲੈਂਦਾ, ਹੁਣ ਮਿੰਨਤ ਸਿਪਾਹੀਆਂ ਦੀ ਕਰੀ ਜਾਂਦਾ। ਆਓ ਬਾਹਰ ਪੀ ਕੇ ਨਿੰਮਿਆ, ਕਹਿੰਦੇ ਸ਼ੇਰ ਨੂੰ ਆਖੇ ਪਾਊਗਾ ਬਿੱਲੀ ਤੇ ਘਰੇ ਜਾ ਕੇ ਵਹੁਟੀ ਕੋਲੋਂ ਡਰੀ ਜਾਣਾ। ਬਾਹਰ ਪੀ ਕੇ ਪਾਊਗਾ ਸ਼ੇਰ ਨੂੰ ਆਖੇ ਬਿੱਲੀ ਤੇ ਸੂਬਿਆ ਘਰੇ ਜਾ ਕੇ ਵਹੁਟੀ ਕੋਲੋਂ ਡਰੀ ਜਾਣਾ। ਵੈਸੇ ਸੂਬਾ ਕੱਲਾ ਨਹੀਂ ਡਰਦਾਗਾ, ਇਹ ਸਾਰੇ ਹੀ ਡਰਦੇ ਆ। ਡਰਨਾ ਚਾਹੀਦਾ, ਫੇਰ ਹੀ ਸ਼ਾਂਤੀ ਬਣੀ ਰਹਿੰਦੀ ਹੈ। ਇਹ ਤਾਂ ਗੱਲ ਵੈਸੇ ਮੈਂ ਪਿਆਰ ਦੀ ਕੀਤੀ ਹੈ, ਇਹ ਗੱਲ ਹੱਸਣ ਖੇਡਣ ਦੀ ਹੈ। ਹੱਸਣ ਖੇਡਣ ਮਨ ਕਾ ਚਾਓ, ਲਿਖਿਆ ਵਿੱਚ ਗੁਰਬਾਣੀ। ਆਓ ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ।
ਖੇਡਾਂ ਦੇ ਵਿੱਚ ਹਾਣੀ, ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ। ਮੈਚ ਸਮਾਪਤ, ਫਾਈਨਲ ਮੁਕਾਬਲਾ ਮੇਰੇ ਵੀਰੋ।
ਲਓ ਤਾੜੀਆਂ ਮਾਰ ਦਿਓ ਦੋਨੋਂ ਟੀਮਾਂ ਨਾਲ ਜ਼ੋਰਦਾਰ ਯਾਰ।
ਦੋਨੋਂ ਟੀਮਾਂ ਦੇ ਲਈ ਤਾੜੀਆਂ ਮਾਰ ਦਈਏ। ਫਾਈਨਲ ਮੈਚ ਸਮਾਪਤ।
ਅੱਜ ਦੇ ਮੇਲੇ ਦੇ ਬੈਸਟ ਰੇਡਰ ਤੇ ਜਾਫੀ ਦੀ ਆਪਾਂ ਸਾਂਝ ਪਾਈਏ ਔਰ ਜਿੰਨੀਆਂ ਕਬੱਡੀਆਂ ਪਾ ਕੇ ਕਿਹਨੇ ਕਿੰਨੇ ਪੁਆਇੰਟ ਲਏ ਆ।
ਬਹੁਤ ਸਾਡੇ ਸਾਰੇ।
ਹਾਂਜੀ।